ਜਿਹਦੇ ਵਿੱਚ 105 ਲੱਖ ਟਨ ਦੇ ਵਿੱਚ 20 ਲੱਖ ਟਨ ਚਾਵਲ ਲੱਗਣਾ ਹੈ 10% ਬਰੋਕਨ ਦਾ। ਸੈਂਟਰ ਸਰਕਾਰ ਦੀ ਇਹ ਨਵੀਂ ਪਾਲਿਸੀ ਹੈ, 10% ਬਰੋਕਨ ਇਹਨਾਂ ਨੇ 20 ਲੱਖ ਟਨ ਲੈਣਾ ਹੈ। 85 ਲੱਖ ਟਨ ਚਾਵਲ 25% ਬਰੋਕਨ ਦਾ ਲੱਗਣਾ ਹੈ ਤੇ 85 ਲੱਖ ਟਨ ਦੀ ਸਪੇਸ ਨਹੀਂ ਹੈ। ਅਸੀਂ ਸੈਂਟਰ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਇਹਨਾਂ ਤੇ ਸੈਂਟਰ ਸਰਕਾਰ ਦੇ ਦਬਾਅ ਪਾ ਕੇ ਸਪੇਸ ਦਾ ਹੀਲਾ ਕਰਨ, ਕਿਉਂਕਿ ਐਤਕੀ ਜਿਹੜੀ ਪੈਡੀ ਹੈ ਫਲੱਡ ਅਫੈਕਟਡ ਹੈ। ਪੈਡੀ ਦੇਖਣ ਨੂੰ ਉੱਪਰ ਸਾਫ਼ ਸੁਥਰੀ ਹੈ, ਲੇਕਿਨ ਅੰਦਰ ਚੌਲਾਂ ਨੂੰ ਚੂੜੀ ਪੈ ਗਈ। ਇੱਕ ਪੰਜਾਬੀ ਲਫ਼ਜ਼ ਹੈ ਚੂੜੀ, ਬਰੋਕਨ ਜ਼ਿਆਦਾ ਹੋਊਗਾ। ਇਸ ਵੇਲੇ 35 ਤੋਂ 40% ਬਰੋਕਨ ਚਾਵਲ ਚੋਂ ਨਿਕਲ ਰਿਹਾ ਹਰ ਸਾਰੇ ਪੰਜਾਬ ਦੇ ਵਿੱਚ। ਉਹ ਜੇ ਅਪ੍ਰੈਲ ਤੱਕ, 30 ਅਪ੍ਰੈਲ ਤੱਕ ਸਾਡਾ ਚਾਵਲ ਨਹੀਂ ਭੁਗਤਦਾ, ਪਿਛਲੇ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ 15/9 ਤੱਕ ਚਾਵਲ ਨਹੀਂ ਭੁਗਤਿਆ, ਤਾਂ 30 ਅਪ੍ਰੈਲ ਦੇ ਬਾਅਦ ਗਰਮੀ ਪੈ ਜਾਣੀ ਹੈ, ਬਰੋਕਨ ਦੀ ਮਾਤਰਾ 50 ਤੋਂ 60% ਹੋ ਜਾਣੀ ਹੈ, ਜਿਹਦੇ ਵਿੱਚ ਸੈਲਰ ਇੰਡਸਟਰੀ ਬਰਬਾਦ ਹੋ ਸਕਦੀ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਦੀ ਰੀੜ੍ਹ ਦੀ ਹੱਡੀ ਰਾਈਸ ਮਿਲ ਹੈ, ਐਗਰੀਕਲਚਰ ਬੇਸ ਤੇ ਇੱਕੋ ਹੀ ਯੂਨਿਟ ਹੈ ਸਾਡੇ ਕੋਲ ਪੰਜਾਬ 'ਚ ਜਿਹੜਾ ਇਹ ਪੈਡੀ ਨੂੰ ਸੰਭਾਲਦਾ ਹੈ। ਮੀਂਹ ਆਵੇ, ਕਣੀਆਂ ਆਵੇ, ਕਰੇਟ ਦੀ ਲੋੜ ਹੋਵੇ, ਤਰਪਾਲਾਂ ਦੀ ਲੋੜ ਹੋਵੇ, ਸਾਰਾ ਸੈਲਰ ਵਾਲੀ ਜ਼ਿੰਮੇਵਾਰੀ ਹੈ। ਚੌਲ ਭੁਗਤਾਣਾ ਵੀ ਸੈਲਰ ਵਾਲੀ ਜ਼ਿੰਮੇਵਾਰੀ ਹੈ। ਤੇ ਅਸੀਂ ਚਾਹੁੰਦੇ ਪੰਜਾਬ ਸਰਕਾਰ ਨੂੰ, ਸੀਐਮ ਸਾਹਿਬ ਨੂੰ ਅਪੀਲ ਕਰਦੇ ਹਾਂ, ਚੀਫ ਸੈਕਟਰੀ ਨੂੰ ਅਪੀਲ ਕਰਦੇ ਹਾਂ ਵੀ ਇਹਨੂੰ ਪ੍ਰੈਸਟੀਜ ਇਸ਼ੂ ਬਣਾ ਕੇ ਸਾਡੇ ਨਾਲ ਸੈਂਟਰ ਜਾ ਕੇ ਫੂਡ ਮਿਨਿਸਟਰ ਨਾਲ ਗੱਲ ਕਰਨ ਤਾਂ ਕਿ ਸਪੇਸ ਦਾ ਹੱਲ ਕੱਢਿਆ ਜਾਵੇ। ਵੀ ਜਿਹੜਾ ਕਿਸਾਨਾਂ ਦਾ ਲਾਸ ਹੋਇਆ, ਖਾਸ ਕਰ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ, ਜਿਹਦੇ ਵਿੱਚ ਪਟਿਆਲਾ ਜ਼ਿਲ੍ਹਾ ਤੇ ਸੰਗਰੂਰ ਜ਼ਿਲ੍ਹਾ ਮੇਨ ਹੈ, ਇੱਥੇ ਕਿਸਾਨਾਂ ਦਾ ਪਿਛਲੇ ਸਾਲ ਦੀ ਬਜਾਏ ਐਤਕੀ 10-10 ਕੁਇੰਟਲ ਕਿੱਲੇ ਦਾ ਝਾੜ ਨਿਕਲਿਆ। ਉਹਨਾਂ ਕਿਸਾਨਾਂ ਦੀ ਗਿਰਦਾਵਰੀ ਪੰਜਾਬ ਸਰਕਾਰ ਨੇ ਕੀਤੀ ਹੈ। ਜੋ ਪੰਜਾਬ ਸਰਕਾਰ ਮੁਆਵਜ਼ਾ ਮੰਗਦੀ ਹੈ, ਸੈਂਟਰ ਗਵਰਨਮੈਂਟ ਨੂੰ ਦੇਣਾ ਚਾਹੀਦਾ।
ਤੁਸੀਂ ਕੀ ਚਾਹੁੰਦੇ ਹੋ ਕਿ 25% ਤੋਂ ਕਿੰਨਾ ਵਧਾ ਦਿੱਤਾ ਜਾਵੇ, ਤੁਹਾਡਾ ਸਰਦਾ ਹੋਵੇ ਜਿਵੇਂ? ਅਜੇ ਤਾਂ ਪਹਿਲੀ ਗੱਲ ਇਹ ਹੈ ਜੀ ਕਿ 22 ਲੱਖ ਟਨ ਤੁਸੀਂ ਅੱਜ ਗੱਲ ਕਰ ਰਹੇ ਹੋ।
ਹਾਂ।
31 ਤਰੀਕ ਤੱਕ ਅਜੇ ਆਪਾਂ ਨੂੰ ਅਨਸਰਟਨ ਹੈ ਕਿੰਨੀ ਹੋਏਗੀ, ਹੋ ਸਕਦਾ 22 ਦੀ ਬਜਾਏ 44 ਹੋ ਜਾਏ, ਸਪੋਜ਼ ਕਰੋ।
ਬਿਲਕੁਲ।
ਅਜੇ ਤੁਹਾਨੂੰ ਅਜੇ ਉਦੋਂ ਕੋਈ ਗਿਆਨ ਨਹੀਂ ਹੈ, ਇਹ ਤਾਂ ਅੱਜ ਦੀ ਗੱਲ ਕਰ ਰਹੇ ਹਾਂ।
ਬਿਲਕੁਲ।
ਨੰਬਰ 1। ਨੰਬਰ 2, 25% ਜਦੋਂ 31 ਤੋਂ ਬਾਅਦ ਹੋ ਜਾਂਦੀ ਹੈ ਤਾਂ ਤੁਹਾਨੂੰ ਕੀ ਮਤਲਬ ਅਪ੍ਰੈਲ ਤੱਕ ਇੰਨਾ ਹੋਵੇ, ਕੋਈ ਸ਼ਡਿਊਲ ਤਾਂ ਬਣਾਉਣਾ ਹੀ ਪਏਗਾ ਨਾ। ਇਹ ਤਾਂ ਹੋ ਨਹੀਂ ਸਕਦਾ ਜੇ ਆਪਾਂ ਕਹਾਂਗੇ ਸਾਨੂੰ 50% ਦੇ ਦਿਓ ਜੀ, ਸਾਡੇ ਤੇ ਜਾ ਕੇ ਸਾਰੀ ਕੀ ਚਾਹੁੰਦੇ ਹੋ ਤੁਸੀਂ?
ਨਹੀਂ, ਅਸੀਂ ਤਾਂ ਇਹ ਕਹਿੰਦੇ ਹਾਂ ਵੀ
ਉਹਦਾ ਕੋਈ ਮਾਡਲ ਤਾਂ ਦਿਓ ਨਾ ਉਹਦਾ ਕੋਈ।
ਅਸੀਂ ਇਹ ਚਾਹੁੰਦੇ ਵੀ 30 ਅਪ੍ਰੈਲ ਤੱਕ, ਦੇਖੋ, ਸੈਂਟਰ ਸਰਕਾਰ ਦੀ ਪਾਲਿਸੀ ਹੈ, ਸੈਂਟਰ ਸਰਕਾਰ ਨੇ ਸਪੇਸ ਬਣਾਉਣੀ ਹੈ। ਅਸੀਂ ਨਹੀਂ ਕਹਿੰਦੇ ਵੀ ਸਾਨੂੰ ਅੱਜ ਹੀ ਸਪੇਸ ਦਿਓ, 10%, 20%।
ਨਹੀਂ, ਮੇਰਾ ਸਵਾਲ ਇਹ ਨਹੀਂ, ਉਹ ਠੀਕ ਹੈ ਜੀ ਤੁਹਾਡੀ ਗੱਲ, ਉਹ ਉਹਨਾਂ ਦੇ ਨਿਰਭਰ ਹੈ, ਜੇ ਉਹ ਦੇਣਗੇ ਤਾਂ ਹੋ ਜਾਊਗਾ ਨਾ। ਮੇਰਾ ਸਵਾਲ ਇਹ ਹੈ ਕਿ ਤੁਸੀਂ 25%, ਤੁਸੀਂ ਕਹਿੰਦੇ ਹੋ ਪਹਿਲੇ 10% ਡਿਲੀਵਰੀ ਲੈਣੀ ਹੈ ਜੀ ਬਰੋਕਨ ਦੀ, ਉਹ ਤੋਂ ਬਾਅਦ ਉਹਨਾਂ ਨੇ ਜਿਹੜਾ 31 ਮਾਰਚ ਤੋਂ ਬਾਅਦ 25% ਕਰ ਦੇਣੀ ਹੈ, ਠੀਕ ਹੈ ਜੀ?
ਨਹੀਂ, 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 ਨਹੀਂ। ਉਹ ਤੁਸੀਂ ਸਮਝੇ ਗਲਤ ਹੋ।
ਇਕੱਠਾ ਹੀ ਚੱਲੇਗਾ।
ਇਹਨਾਂ ਨੇ ਦੋ ਤਰ੍ਹਾਂ ਦੀ ਕੁਆਲਿਟੀ ਰੱਖੀ।
ਇੱਕ ਵਾਰ ਇੱਕ ਤਾਂ ਇਹਨਾਂ ਨੇ ਜਿਹੜੀ ਨਿਊ ਕੁਆਲਿਟੀ ਲੈਣੀ ਹੈਗੀ, ਉਹਦੇ ਵਿੱਚ 10% ਬ੍ਰੋਕਨ ਰਾਈਸ ਲੈਣਾ ਗਾ।
ਬਿਲਕੁਲ ਠੀਕ ਹੈ, ਮੈਂ ਸਮਝ ਗਿਆ ਜੀ।
ਉਸ ਤੋਂ ਬਾਅਦ ਨਾਲ ਨਾਲ ਇਹਨਾਂ ਨੇ 25% ਜਿਹੜਾ ਬ੍ਰੋਕਨ ਵਾਲਾ ਰਾਈਸ ਆ ਸਾਡਾ FRK, ਉਹ ਵੀ ਇਹਨਾਂ ਨੇ ਸਪਲਾਈ ਨਾਲ ਦੀਆਂ ਸ਼ੁਰੂ ਕਰ ਲੈਣੀ ਆ।
ਓਕੇ।
ਪਰ ਮੇਨ ਜਿਹੜਾ ਸਾਨੂੰ ਇਸ ਟਾਈਮ ਮੇਨ ਪ੍ਰੋਬਲਮ ਜਿਹੜੀ ਆ ਰਹੀ ਆ, ਉਹ ਆ ਰਹੀ ਹੈ ਸਪੇਸ ਦੀ, ਕਿਉਂਕਿ ਸਪੇਸ ਦੀ ਜਿਹੜੀ ਪੋਜੀਸ਼ਨ ਆ, ਸਾਡੇ ਕਾਫੀ ਸੈਂਟਰਾਂ ਦੇ ਵਿੱਚ ਤਾਂ ਇੱਕ ਸ਼ੈਲ ਵਾਲਿਆਂ ਨੂੰ ਇੱਕ ਸਟੈਕ ਵੀ ਨਹੀਂ ਇਸ ਟਾਈਮ ਆ ਰਿਹਾ।
ਮੈਨੂੰ ਤੁਹਾਡੀ ਗੱਲ ਮੈਂ ਫੋਲੋ ਕਰ ਰਿਹਾ ਜੀ ਤੁਹਾਡੀ ਗੱਲ।
ਹਾਂ,
ਮੇਰਾ ਸਵਾਲ ਇਹ ਹੈ ਕਿ 31 ਤੋਂ ਬਾਅਦ ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਗਰਮੀ ਵੱਧ ਜੂਗੀ, ਬਰੋਕਨ ਵੱਧ ਜਾਏਗੀ।
ਅਸੀਂ ਤਾਂ ਚਾਹੁੰਦੇ ਹਾਂ ਵੀ ਸਾਡੀ 31 ਮਾਰਚ ਤੱਕ 100% ਸਪੇਸ ਪ੍ਰੋਵਾਈਡ ਕਰਵਾ ਕੇ।
ਉਹ 'ਚ ਨਹੀਂ ਨਹੀਂ, ਉਹ 'ਚ ਇਹ
ਨਹੀਂ ਨਹੀਂ, it's not ਪੋਸੀਬਲ ਨਾ ਜੀ ਕਿ ਜਿਹੜਾ ਹੈਗਾ ਆਪਾਂ ਗੱਲ ਕਰੀਏ ਕਿ 31 ਹੋਰ ਤਾਂ ਗੱਲ ਹੀ ਖਤਮ ਹੋ ਗਈ, ਫਿਰ ਤਾਂ ਮੁੱਦਾ ਹੀ ਨਹੀਂ ਰਿਹਾ ਜੀ ਕੋਈ।
ਉਹ 'ਚ ਇਹ ਹੈ ਜੀ,
ਜੇ 31 ਤੱਕ, 31/3 ਤੱਕ ਆਪਣਾ ਚੌਲ ਲੱਗ ਜਾਂਦਾ ਹੈ, ਫਿਰ ਤਾਂ ਕੋਈ ਮੁੱਦਾ ਹੀ ਨਹੀਂ ਹੈਗਾ, ਗੱਲ ਖਤਮ ਹੋ ਗਈ।
ਬਿਲਕੁਲ ਠੀਕ।
ਮੇਰਾ ਸਵਾਲ ਹੈ ਕਿ ਜੇ ਮੁੱਦਾ ਡਿਲੇ ਅੱਗੇ ਹੁੰਦਾ ਹੈ ਤਾਂ ਤੁਸੀਂ ਕੀ ਚਾਹੋਗੇ, ਮਤਲਬ ਕੋਈ ਮਾਡਲ ਤਾਂ ਦਿਓ।
ਐਫਸੀਆਈ ਦੀ ਜਿਹੜੀ ਡੈੱਡ ਲਾਈਨ ਆ ਜੀ, ਉਹ 30 ਜੂਨ ਹੈਗੀ ਆ।
ਠੀਕ ਹੈ ਜੀ।
ਐਫਸੀਆਈ ਦੀ ਜਿਹੜੀ ਡੈੱਡ ਲਾਈਨ ਆ, ਉਹ 30 ਜੂਨ ਆ। ਉਸ ਤੋਂ ਬਾਅਦ ਇਹ ਡੇਟ ਅੱਗੇ ਦੀ ਅੱਗੇ ਪਿਛਲੇ ਸਾਲਾਂ ਵਾਂਗੂ ਐਕਸਟੈਂਡ ਕਰਦੇ ਆ। ਪਿਛਲੇ ਸਾਲਾਂ ਦੇ ਵਿੱਚ ਵੀ ਸਾਡੀ ਇੰਡਸਟਰੀਜ਼ ਕਾਰਨ ਬਹੁਤ ਜ਼ਿਆਦਾ ਲਾਸਿਸ ਪਏ ਨੇ। ਪਿਛਲੇ ਸਾਲ ਵੀ ਅਸੀਂ ਉਰੇ ਪ੍ਰੈਸ ਕਾਨਫਰੰਸ ਕਰਕੇ ਗਏ ਸੀ ਇਸ ਸੰਬੰਧ ਦੇ ਵਿੱਚ।
ਹੂੰ ਹੂੰ ਹੂੰ।
ਅਸੀਂ ਚਾਹੁੰਦੇ ਵੀ ਜੇ 30 ਜੂਨ ਦਾ ਉਹਨਾਂ ਦਾ ਸ਼ਡਿਊਲ ਹੈ ਤਾਂ 30 ਜੂਨ ਤੱਕ ਸਾਨੂੰ 100% ਜਿਹੜੀ ਸਪੇਸ ਆ ਪ੍ਰੋਵਾਈਡ ਕਰਵਾ ਕੇ ਦੇਣ। ਪੰਜਾਬ ਸਰਕਾਰ ਦੀ ਪਾਲਿਸੀ 31 ਮਾਰਚ ਕਹਿੰਦੀ ਹੈ, ਐਫਸੀ 30 ਜੂਨ ਕਹਿੰਦੀ ਹੈ।
ਮੈਂ ਤੁਹਾਡੀ ਗੱਲ ਫੋਲੋ, ਚਲੋ ਤੁਸੀਂ ਦੱਸੋ ਜੀ।
ਮੈਂ ਦੱਸਦਾ ਜਿਹੜਾ ਪੁਆਇੰਟ ਤੁਸੀਂ ਪੁੱਛ ਰਹੇ ਹੋ।
ਹਾਂਜੀ, ਤੁਸੀਂ ਦੱਸੋ। ਹਾਂ,
ਜੇ 31 ਮਾਰਚ ਤੋਂ ਬਾਅਦ ਸੀਜ਼ਨ ਅੱਗੇ ਜਾਂਦਾ, ਤਾਂ ਉਹਦੇ 'ਚ ਜਿਹੜੀ ਸਾਡੀ ਡਰਾਈਜ਼ ਹੈ, ਜਿਹੜੀ ਪਹਿਲਾਂ ਇਹ 2% ਦਿੰਦੇ ਸੀ, ਤਾਂ ਸਾਡੀ ਜਿਹੜੀ ਮਤਲਬ ਡਰਾਈਜ਼ ਹੈ ਉਹ ਤਾਂ ਵੱਧਦੀ ਜਾਂਦੀ ਹੈ ਨਾ, ਜਿਉਂ-ਜਿਉਂ ਗਰਮੀ ਪੈਂਦੀ ਹੈ ਤਿਉਂ ਤਿਉਂ ਜੀਰੀ ਸੁੱਕਦੀ ਜਾਂਦੀ ਹੈ।
ਬਿਲਕੁਲ ਜੀ। ਹੂੰ ਹੂੰ ਹੂੰ।
ਜਿਹੜੀ ਸਾਡੀ ਡਰਾਈਜ਼ ਹੈ ਉਹ 2%, 3% ਜਿੰਨੀ ਵੀ ਮਤਲਬ ਇਹ ਦੇ ਸਕਦੇ ਨੇ, ਕਿਉਂਕਿ ਡਰਾਈ ਤਾਂ 5% ਤੱਕ ਹੋ ਜਾਂਦੀ ਹੈ ਜਾ ਕੇ ਜਦੋਂ ਜੂਨ ਜੁਲਾਈ ਅੱਗੇ ਮੌਸਮ ਹੋ ਜਾਂਦੇ ਨੇ, ਤਾਂ ਸਾਡੀ ਜਿਹੜੀ 2% ਡਰਾਈਜ਼ ਹੈ ਉਹ ਚਾਲੂ ਰਹਿਣੀ ਚਾਹੀਦੀ ਹੈ। ਤੁਹਾਡਾ ਸਵਾਲ ਇਹ ਸੀ।